ਦੋਸਤੋ, Megh Raj Ralla ਅੱਜ ਤੁਹਾਨੂੰ ਲੈ ਕੇ ਆਇਆ ਪਿੰਡ ਸੱਦਾ ਸਿੰਘ ਵਾਲਾ, ਜਿਹੜਾ ਕਿ ਚਹਿਲਾਂ ਦਾ ਪਿੰਡ ਕਰਕੇ ਜਾਣਿਆ ਜਾਂਦਾ ਹੈ, ਤੇ ਕੈਪਟਨ ਸੁਖਦੇਵ ਸਿੰਘ ਚਾਹਲ ਦੇ ਘਰੇ ਅਸੀਂ ਬੈਠੇ ਹਾਂ। ਮੇਰੇ ਨਾਲ ਬੈਠੇ ਨੇ ਸੱਜੇ ਪਾਸੇ ਬਜ਼ੁਰਗ, ਤੇ ਆਪਣੀ ਗੱਲ ਆਪਣੀ ਇਹ ਆਪ ਕਹਿਣਗੇ। ਅਸੀਂ ਪੰਜ ਮਿੰਟ ਗੱਲ ਕਰਾਂਗੇ ਇਹਨਾਂ ਨਾਲ। ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਕੈਪਟਨ ਸੁਖਦੇਵ ਸਿੰਘ।
ਕੈਪਟਨ ਸੁਖਦੇਵ ਸਿੰਘ।
ਹਾਂਜੀ।
ਕਿੰਨੀ ਉਮਰ ਹੈ ਤੁਹਾਡੀ ਇਸ ਵੇਲੇ?
ਮੇਰੀ ਇਸ ਵੇਲੇ ਉਣਾਨਵੇਂ ਨੱਬੇ ਸਾਲ ਹੈ।
ਨੱਬੇ ਸਾਲ।
ਹਾਂਜੀ।
ਤੇ ਸੰਤਾਲੀ ਵੇਲੇ ਕਿੰਨੀ ਉਮਰ ਸੀ ਤੁਹਾਡੀ?
ਸੰਤਾਲੀ ਵੇਲੇ ਤਾਂ ਤੇਈ ਕਰ
ਤੇਰਾਂ ਕੁ ਸਾਲ ਦੇ ਹੋਣੇ।
ਤੇਰਾਂ ਚੌਦਾਂ ਸਾਲ ਦੇ ਸੀਗੇ।
ਤੇ ਜਦੋਂ ਛੇਵੀਂ 'ਚ ਸੀਗੇ ਜੀ ਉਦੋਂ, ਛੇਵੀਂ 'ਚ ਪੜ੍ਹਦੇ ਸੀ ਜਾਂ ਮਾਨਸਾ, Khalsa high school Mansa.
ਛੇਵੀਂ ਚ ਪੜ੍ਹਦੇ ਸੀਗੇ। ਇੱਥੇ ਪਿੰਡ 'ਚ ਹੀ ਪੜ੍ਹਦੇ ਸੀ? ਮਾਨਸਾ ਪੜ੍ਹਦੇ ਸੀ, Khalsa High school Mansa. ਇੱਥੇ ਤਾਂ ਸਕੂਲ ਹੀ ਨਹੀਂ ਹੋਣਾ ਉਦੋਂ।
ਪੈਦਲ ਨਾਲ ਹੀ ਤੁਰ ਕੇ ਜਾਂਦੇ ਸੀਗੇ ਸੁਨੇਹਾ ਵੱਡੇ ਤੜਕੇ, ਪੈਦਲ ਜਾਂਦੇ ਸੀ, ਪੈਦਲ ਹੀ ਆਉਂਦੇ।
ਅੱਛਾ, ਮਾਨਸਾ ਤੱਕ ਪੈਦਲ ਜਾਂਦੇ। ਅੱਛਾ,
ਸ਼ਾ ਇੱਕ ਟਾਈਮ 'ਤੇ ਇੱਕ ਟਾਈਮ ਮੌਸਮ ਦੇ ਵਿੱਚ ਗੱਡੀ ਜਾਂਦੀ ਸੀ ਰੇਲਵੇ ਸਟੇਸ਼ਨ ਸਿੰਘ ਵਾਲੇ ਤੋਂ ਆਪਣੇ ਖਾਲਸਾ ਸਕੂਲ ਤੱਕ।
ਚਲੋ ਸਾਨੂੰ ਇਹ ਗੱਲ ਦੱਸੋ ਵੀ ਜਦੋਂ ਉੱਨੀ ਸੌ ਸੰਤਾਲੀ ਦਾ ਜਿਹੜਾ ਵਾਪਰਿਆ ਦੁਖਾਂਤ, ਕਟਾ ਵੱਢੀ ਹੋਈ ਹੈ, ਉਹ ਸਾਰੀ ਮਜ਼ਹਬ ਦੇ ਨਾਂ ਤੇ ਹੋਈ ਹੈ, ਧਰਮ ਦੇ ਨਾਂ ਤੇ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਆਪਣਾ ਪਿੰਡ ਕਿਵੇਂ ਰਿਹਾ ਉਦੋਂ?
ਆਪਣਾ ਫਿਰ ਚੁੱਪ ਚਾਪ ਰਿਹਾ ਜੀ ਉਦੋਂ, ਕੋਈ ਜ਼ਿਆਦਾ ਤਾਂ ਨਹੀਂ ਹਰਕਤ ਨਹੀਂ, ਇਹ ਦੇਖਦੇ ਰਹੇ ਬਾਜ ਦਾ ਗੱਲਾਂ ਬਾਤਾਂ ਜੇ ਕੰਮ
ਅੱਛਾ, ਨਹੀਂ ਪਿੰਡ 'ਚ ਮੁਸਲਮਾਨ ਵੱਸਦੇ ਸੀ ਆਪਣੇ?
ਮੁਸਲਮਾਨ ਵਸਦੇ ਸੀ, ਗਰੀਬ ਤਬਕਾ ਸੀਗਾ।
ਗਰੀਬ ਤਬਕਾ ਸੀ।
ਗਰੀਬ ਤਬਕੇ ਕੋਈ ਤੇਲੀ ਸੀਗਾ, ਕੋਈ ਘੁਮਿਆਰ ਸੀ, ਕੱਪੜੇ ਕਰਦੇ ਬਣਾਉਣ ਵਾਲੇ, ਕੱਪੜੇ ਬਣਾਉਣ ਵਾਲੇ ਦਰਜੀ, ਜੁਲਾਹੇ, ਸਾਰੇ ਉਹ ਉਦੋਂ ਸੀਗੇ।
ਘੁਮਿਆਰ, ਤੇਲੀ, ਜੁਲਾਹੇ। ਹੂੰ ਹੂੰ
ਉਸ ਵੇਲੇ ਫਿਰ ਜਦੋਂ ਉਹਨਾਂ ਨੂੰ ਸਰਕਾਰ ਨੂੰ ਵੀ ਹੁਕਮ ਆਏ ਹੋਣਗੇ ਵੀ ਯਾਰ ਕੋਈ ਮੁਸਲਮਾਨ ਨਹੀਂ ਰਹਿਣ ਦੇਣਾ, ਤਾਂ ਉਹਨਾਂ ਨੇ ਕੋਈ ਕੋਈ ਕਿਸੇ ਢੰਗ ਨਾਲ, ਕੋਈ ਕਿਸੇ ਢੰਗ ਨਾਲ ਉਹਨਾਂ ਨੂੰ ਖਤਮ ਕਰੋ।
ਹੂੰ ਹੂੰ
ਫਿਰ ਉਹ ਹੋਇਆ ਵੀ ਇਸੇ ਤਰ੍ਹਾਂ ਹੀ। ਫਿਰ ਤਾਂ ਪਿੰਡ ਨੂੰ ਇਕੱਠੇ ਕਰ ਲਿਆ। ਫਿਰ ਉਹਨਾਂ ਨੇ ਮੁਸਲਮਾਨਾਂ ਨੂੰ ਜਿੰਨੇ ਵੀ ਸੀਗੇ ਇਕੱਠੇ ਕਰਕੇ ਗੁਰਦੁਆਰਾ ਸਾਹਿਬ ਲੈ ਗਏ, ਉੱਥੇ ਤੁਹਾਨੂੰ ਅੰਮ੍ਰਿਤ ਛਕਾਇਆ ਜਾਊ।
ਹੂੰ ਹੂੰ
ਅਤੇ ਅੰਮ੍ਰਿਤ ਕਿਹੜਾ ਛਕਾਉਣਾ ਸੀਗਾ ਅਤੇ ਉਹਦਾ ਥੋੜ੍ਹਾ ਜਿਹਾ ਸੜਕ ਪਾਰ ਕੀਤੀ, ਇਹਨਾਂ ਨੂੰ ਫਾਇਰ ਕਰਤੇ। ਫਾਇਰ ਕਰਨ ਦੇ ਨਾਲ ਫਟਾਫਟ ਡਿੱਗ ਪਏ ਵਿਚਾਰੇ, ਉਹ ਗਰੀਬ ਡਿੱਗ ਪਏ।
ਅੱਛਾ, ਗੋਲੀਆਂ ਨਾਲ?
ਕੋਈ ਕੋਈ ਜਿਹੜਾ ਫੌਜ ਦੇ ਆਪਣਾ ਬੰਦੂਕ ਦੇ ਖੜਕੇ ਨਾਲ, ਗੋਲੀਆਂ ਨਾਲ ਤਾਂ ਘੱਟ ਹੀ ਮਰੇ ਅਤੇ ਖੜਕਿਆਂ ਨਾਲ ਜ਼ਿਆਦੇ।
ਅੱਛਾ ਜੀ। ਅੱਛਾ। ਅੱਛਾ, ਕਿੰਨੇ ਕੁ ਕਤਲ ਹੋ ਗਏ ਸੀਗੇ ਉਦੋਂ?
ਹਾਂਜੀ। ਉਹ ਪੱਚੀ ਤੀਹ ਸੀਗੇ ਜੀ।
ਪੱਚੀ ਤੀਹ ਮਾਰੇ ਗਏ।
ਔਰ ਕੁਛ ਦੇ ਜਿਹੜੇ ਘਰਾਂ ਦੇ ਵਿੱਚ ਸੀਗੇ ਰੱਖੇ ਹੋਏ, ਉਹਨਾਂ ਨੂੰ ਵੀ ਉਹ ਕਹਿੰਦੇ ਸੀਗੇ ਅਸੀਂ ਇਹਨਾਂ ਨੂੰ ਸਾਂਭ ਕੇ ਰੱਖਾਂਗੇ।
ਹੂੰ
ਹੋਇਆ ਵੀ ਇਸੇ ਤਰ੍ਹਾਂ ਹੀ। ਸਾਡੇ ਬਾਬਾ ਜੀ ਖੁਦ ਸੋਢਾ ਸਿੰਘ, ਇਹ ਇਹਨਾਂ ਦੀ ਹਵੇਲੀ ਸੀਗੀ।
ਹੂੰ ਹੂੰ
ਉਹਨਾਂ ਦੀ ਹਵੇਲੀ ਜੋ ਸਾਂਭ ਕੇ ਪਹਿਰਾ ਰੋਕਦੇ ਸੀਗੇ। ਆਪਦੇ ਅਸੀਂ ਆਪਦੇ ਸਾਡੇ ਸਾਡੇ ਬਾਪੂ ਜੀ ਦੱਸਦੇ ਹੁੰਦੇ ਵੀ ਪਹਿਰਾ ਲੱਗਿਆ ਸਾਡਾ ਵੀ ਇਹਨਾਂ ਨੂੰ ਸਾਂਭਣ ਵਾਸਤੇ ਕੋਈ ਬਾਹਰੋਂ ਆ ਕੇ ਮਾਰ ਦਿੰਦੇ।
ਹੂੰ ਹੂੰ
ਤੇ ਇੱਕ ਦਾ ਸੀ ਕੇਵਲ ਸਿੰਘ ਨਾਮ ਦਾ ਦੇਵ, ਮੁਸਲਮਾਨ ਦਾ ਮੁੰਡਾ ਮੁੰਡਾ ਉਹ ਉਹ ਬਚਿਆ ਸੀਗਾ।
ਹੂੰ
ਅਤੇ ਇੱਕ ਹੋਰ ਸੀਗਾ, ਉਹ ਮਾਸਟਰ ਦੀ ਮੁੰਡੀ ਸੀਗੀ ਉਹਦੇ ਘਰ ਵਾਲੀ, ਅਤੇ ਉਹ ਉਹਨਾਂ ਨੇ ਸੰਭਾਲਿਆ।
ਹੂੰ ਉੱਨੀ ਸੌ ਸੰਤਾਲੀ ਦੇ ਵਿੱਚ ਔਰਤਾਂ ਦੀ ਖਿੱਚ ਧੂਹ ਵੱਡੇ ਪੱਧਰ ਤੇ ਹੋਈ ਸੀ, ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਇੱਥੇ ਕੋਈ?
ਇੱਥੇ ਨਹੀਂ ਵਾਪਰੀ, ਇੱਥੇ ਨਹੀਂ ਹੋਈ।
ਇੱਥੇ ਨਹੀਂ ਹੋਈ ਇਸ ਤਰ੍ਹਾਂ ਦੀ? ਮਤਲਬ ਪੈਂਤੀ ਚਾਲੀ ਮੁਸਲਮਾਨ ਮਾਰੇ ਗਏ ਇੱਥੇ।
ਮਾਰੇ ਗਏ, ਹਾਂ, ਜਾਣੀ ਉਹ ਜਾਣੀ ਠੀਕ ਹੀ ਨਹੀਂ ਹੋਏ।
ਤੁਹਾਡੇ ਹਾਣੀ ਮੁੰਡੇ ਸੀ ਮੁਸਲਮਾਨਾਂ ਦੇ ਕੋਈ, ਤੁਹਾਡੇ ਦੋਸਤ ਹੋਣ?
ਨਾ ਦੋਸਤ ਦਾ ਕੋਈ ਨਹੀਂ ਸੀ।
ਅੱਛਾ, ਮੁਸਲਮਾਨਾਂ ਦੇ ਨਾਂ ਯਾਦ ਨੇ ਉਦੋਂ ਕਿਹੜੇ ਕਿਹੜੇ ਸੀਗੇ ਆਪਣੇ ਪਿੰਡ ਦੇ ਵਿੱਚ?
ਸਮੈਲੀ ਸਿੰਘ, ਸਮੈਲੀ ਸਿੰਘ ਯਾਦ ਤਾਂ ਹੁਣ ਹੈਗੇ ਨੇ ਸਾਰਾ ਨਕਸ਼ਾ ਤੇ, ਪਰ ਬੋਲਿਆ ਨਹੀਂ ਜਾਂਦਾ, ਦੱਸ ਦੱਸਿਆ ਨਹੀਂ ਜਾ ਰਿਹਾ।
ਸਮੈਲੀ। ਬੋਲਿਆ ਨਹੀਂ ਜਾਂਦਾ, ਬੋਲਣ 'ਚ ਦਿੱਕਤ ਆਉਂਦੀ ਹੈ। ਠੀਕ ਠੀਕ ਹੈ।
ਹੈ ਨਹੀਂ।
ਜੋ ਕੁਛ ਸੰਤਾਲੀ ਵੇਲੇ ਹੋਇਆ ਉਹ ਚੰਗਾ ਹੋਇਆ ਕਿ ਮਾੜਾ ਹੋਇਆ?
ਚੰਗਾ ਤਾਂ ਕਾਹਦਾ ਹੋਇਆ ਜੀ, ਮਾੜਾ ਹੀ ਹੋਇਆ ਸੀ, ਮਾੜਾ ਹੋਇਆ ਸੀਗਾ।
ਮਾੜਾ ਹੋਇਆ ਨਾ। ਦੋਨੋਂ ਪਾਸੇ ਕਤਲੇਆਮ ਹੋਇਆ, ਉਧਰੋਂ ਹਿੰਦੂ ਤੇ ਸਿੱਖਾਂ ਨਾਲ ਹੋਈ ਇਹੀ ਗੱਲ, ਇੱਧਰ ਮੁਸਲਮਾਨਾਂ ਨਾਲ ਹੋ ਗਈ।
ਪਰ ਉਸ ਨੂੰ ਲੈ ਕੇ ਅਜੇ ਵੀ ਉਹ ਉਸੇ ਤਰ੍ਹਾਂ ਦੇ ਰੌਲੇ ਰੱਪੇ ਹੁੰਦੇ ਰਹਿੰਦੇ ਆ,
ਹੂੰ, ਇਹ ਨਹੀਂ ਹੋਣੇ ਚਾਹੀਦੇ।
ਨਹੀਂ ਹੋਣੇ ਚਾਹੀਦੇ।
ਕੋਈ ਜਿਹੜੇ ਮਰਜ਼ੀ ਮਜ਼ਹਬ 'ਚ ਰਹੇ, ਜਿਹੜੇ ਮਰਜ਼ੀ ਧਰਮ 'ਚ ਰਹੇ, ਇਹ ਕੀ ਹੋਇਆ ਵੀ ਇੱਕ ਦੂਜੇ ਨੂੰ ਮਾੜਾ ਕਹਿਣਾ ਤੇ ਨਫ਼ਰਤ ਫੈਲਾਉਣੀ।
ਹਾਂਜੀ ਹਾਂਜੀ ਹਾਂਜੀ
ਹੂੰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਲੋਕਾਂ ਨੂੰ ਫਿਰ ਇਹ ਵੀ ਮਜ਼ਹਬ ਦੇ ਨਾਂ 'ਤੇ ਆਪਸ 'ਚ ਕਿਵੇਂ ਰਹਿਣ ਉਹ,
ਬਸ ਠੀਕ ਹੈ ਜੀ, ਰਲ ਮਿਲ ਕੇ ਰਹੋ ਆਪਦੇ ਤੇ ਨਾਲ ਜ਼ਿਆਦੇ ਬਰਕਤ ਨਹੀਂ ਕਰਨੀ।
ਰਲ ਮਿਲ ਕੇ ਰਹੋ? ਹੂੰ, ਤੇ ਉਹ ਉਹਨਾਂ ਦੀ ਯਾਦ ਆਉਂਦੀ ਹੈ ਤੁਹਾਨੂੰ ਮੁਸਲਮਾਨਾਂ ਦੀ ਜਿਹੜੇ ਸੰਤਾਲੀ ਵੇਲੇ?
ਹਾਂ ਹਾਂ ਜੀ,
ਹਾਂਜੀ। ਹੂੰ,
ਸਮੈਲੀ ਸਮੈਲੀ
ਸਮੈਲੀ ਸੀ ਇੱਕ ਤਾਂ, ਹੋਰ ਕੋਈ ਯਾਦ ਆਉਂਦਾ?
ਰੁੱਖ ਮੈਂ
ਸਮੈਲੀ ਘੁਮਿਆਰ ਸੀ, ਹੋਰ ਕੋਈ?
ਹਾਂਜੀ ਹਾਂਜੀ ਉਹ ਯਾਦ ਨਹੀਂ ਆਉਂਦਾ,
ਅੱਛਾ, ਯਾਦ ਨਹੀਂ ਆਉਂਦੇ।
ਬੋਲ ਨੂੰ ਔਖਾ ਹੋਇਆ ਪਿਆ
ਚਲੋ ਚਲੋ, ਬਸ ਜ਼ਿਆਦਾ ਨਾ ਬੋਲੋ, ਹੁਣ ਆਰਾਮ ਕਰੋ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੰਨੀਆਂ ਗੱਲਾਂ ਕੀਤੀਆਂ।
ਜੀ। ਤੁਹਾਡਾ ਧੰਨਵਾਦ ਜਿਹੜੇ ਆਦਾ ਘਰ ਛੱਡ ਕੇ ਅੱਜ।
ਹਾਂ, ਮਿਹਰਬਾਨੀ ਤੁਹਾਡੀ। ਹਾਂ, ਇਹ ਕੈਪਟਨ ਸੁਖਦੇਵ ਸਿੰਘ ਚਾਹਲ ਸੀ। ਸਿਹਤ ਨਾ ਸਾਜ਼ ਹੋਣ ਕਰਕੇ ਜ਼ਿਆਦਾ ਬੋਲ ਨਹੀਂ ਸਕਦੇ ਹੈਗੇ ਦੋਸਤੋ, ਇਸ ਕਰਕੇ ਇਸ ਪਿੰਡ ਦੇ ਵਿੱਚ ਇਹ ਵੱਡਾ, ਜੋ ਮੇਰੀ ਸਟੱਡੀ ਹੈ ਕਿ ਵੱਡਾ ਕਤਲੇਆਮ ਹੋਇਆ ਸੀਗਾ ਇੱਥੇ, ਲਗਭਗ ਚਾਲੀ ਪੰਤਾਲੀ ਲੋਕ ਆ ਜਿਹੜੇ ਮਾਰੇ ਗਏ ਸੀਗੇ ਤੇ ਜਿਹੜੇ ਇੱਕਾ ਦੁੱਕਾ ਕੋਈ ਬਚੇ ਸੀਗੇ ਉਹ ਇੱਥੋਂ ਉਹ ਵੀ ਚਲੇ ਗਏ ਸੀਗੇ।
ਹਾਂਜੀ ਹਾਂਜੀ ਹਾਂਜੀ,
ਇਹ ਉੱਨੀ ਸੌ ਸੰਤਾਲੀ ਦੀਆਂ ਜਿਹੜੀਆਂ ਹੈਗੀਆਂ ਅਸੀਂ ਕਿਤਾਬਾਂ ਦੇ ਵਿੱਚੋਂ ਪੜ੍ਹਦੇ ਹਾਂ, ਪਰ ਇਹ ਜਿਹੜੇ ਬਜ਼ੁਰਗ ਬੈਠੇ ਇਹਨਾਂ ਨੇ ਅੱਖਾਂ ਨਾਲ ਇਹ ਦ੍ਰਿਸ਼ ਵੇਖੇ ਨੇ ਸਾਰੇ। ਤੇ ਚਲੋ ਇਹਨਾਂ ਤੋਂ ਇਹਨਾਂ ਨੇ ਤਾਂ ਇਹੀ ਸੁਨੇਹਾ ਦਿੱਤਾ ਭਾਈ ਰਲ ਮਿਲ ਕੇ ਰਹਿਣਾ ਚਾਹੀਦਾ। ਹੁਣ ਵੀ ਜੇ ਕੋਈ ਇਸ ਤਰ੍ਹਾਂ ਕਰਦਾ ਹੈਗਾ, ਮਜ਼ਹਬ ਦੇ ਨਾਂ 'ਤੇ ਕੋਈ ਫਿਰਕਾ ਪ੍ਰਸਤੀ ਫੈਲਾਉਂਦਾ ਤੇ ਗਲਤ ਹੈ, ਸਾਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਬਹੁਤ ਧੰਨਵਾਦ ਜੀ ਤੁਹਾਡਾ, ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਜ਼ਿਆਦਾ।